ਚਲੋ ਚਲੋ, ਕਾਂਗਰਸ ਵੀ ਕਹਿ ਰਹੀ ਹੈ, ਭਗਵੰਤ ਮਾਨ ਵੀ, ਤੁਸੀਂ ਬਠਿੰਡੇ ਤੋਂ ਲੜੋ, ਕਿੱਥੋਂ ਲੜੋ?
ਮੈਂ ਭਗੌੜਿਆਂ ਦੀ ਤਰ੍ਹਾਂ ਨਹੀਂ ਆ ਜਿਹੜੀ ਪਾਰਟੀ ਬਦਲਦੀ ਤੇ ਹਲਕੇ ਬਦਲਦੇ ਨੇ। ਤੇ ਭਗਵੰਤ ਮਾਨ ਜੀ ਨੂੰ ਮੇਰੇ ਖਿਲਾਫ ਲੜ ਕੇ ਆਪਣੇ ਆਪ ਨੂੰ ਚਮਕਾਉਣ ਦਾ ਇੰਨਾ ਸ਼ੌਕ ਹੈ, ਤਾਂ ਮੈਂ ਅੱਜ ਦਾਵਾ ਉਹਨਾਂ ਨੂੰ ਚੈਲੰਜ ਕਰਦੀ ਆ, ਤੁਸੀਂ ਕੀ ਛੱਡ ਕੇ ਮੈਂ ਤੁਹਾਡੇ ਕੋਲ ਆ ਜਾਂਦੀ ਆ, ਇਹ ਚੈਲੰਜ।
ਕਈ ਮਹੀਨੇ ਪਹਿਲਾਂ ਹਰਸਿਮਰਤ ਕੌਰ ਜੀ ਸੰਗਰੂਰ ਦੇ ਦੌਰੇ ਤੇ ਆਏ ਸੀ, ਤਾਂ ਉਹਨਾਂ ਨੇ ਚੈਲੰਜ ਕੀਤਾ ਸੀ ਕਿ ਮੈਂ ਸੰਗਰੂਰ ਤੋਂ ਲੜੂੰਗੀ ਭਗਵੰਤ ਮਾਨ ਦੇ ਖਿਲਾਫ। ਮੈਂ ਉਸੇ ਦਿਨ ਹੀ ਖਿੜੇ ਮੱਥੇ ਉਹਨਾਂ ਦਾ ਚੈਲੰਜ ਪ੍ਰਵਾਨ ਕਰ ਲਿਆ ਸੀ, ਅਸੈਪਟ ਕਰ ਲਿਆ ਸੀ, ਸਵੀਕਾਰ ਕਰ ਲਿਆ ਸੀ ਕਿ ਆਜੋ ਜੀ, welcome. ਪਰ ਉਸ ਤੋਂ ਬਾਅਦ ਉਹ ਸੰਗਰੂਰ ਦੇ ਵਿੱਚ ਕਦੇ ਰੜਕੇ ਹੀ ਨਹੀਂ, ਕਦੇ ਆਏ ਹੀ ਨਹੀਂ, ਨਾ ਹੀ ਕਦੇ ਉਹਨਾਂ ਨੇ ਕੋਈ ਬਿਆਨ ਦਿੱਤਾ ਇਦਾਂ ਦਾ। ਹੁਣ ਤਾਂ ਸੰਗਰੂਰ ਦੇ ਵਿੱਚ ਹਰਸਿਮਰਤ ਜੀ ਤੁਹਾਨੂੰ ਪਾਰਟੀ ਦੀ ਅੰਦਰੂਨੀ ਵਿਰੋਧ ਦਾ ਵੀ ਸਾਹਮਣਾ ਨਹੀਂ ਕਰਨਾ ਪੈਣਾ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਜੀ ਤੇ ਉਹਨਾਂ ਦੀ ਫੈਮਿਲੀ ਨੇ ਇਹ ਬਿਆਨ ਦੇਤਾ, ਇਹ ਕਹਿਤਾ, ਪਬਲਿਕ ਦੇ ਵਿੱਚ ਵੀ ਕਹਿਤਾ ਹੁਣ ਤਾਂ ਕਿ ਅਸੀਂ ਲੋਕ ਸਭਾ ਸੰਗਰੂਰ ਤੋਂ ਨਹੀਂ ਲੜ ਰਿਹਾ ਸਾਡਾ ਪਰਿਵਾਰ ਦਾ ਕੋਈ ਵੀ ਜੀ। ਤੇ ਹੁਣ ਤਾਂ ਤੁਸੀਂ ਆ ਜਾਓ ਨਾ, ਸੰਗਰੂਰ ਤਾਂ ਵਿਹਲਾ ਪਿਆ, ਹੁਣ ਤੁਸੀਂ ਮੁੱਕਰਦੇ ਕਿਉਂ? ਮੈਂ ਉਸ ਦਿਨ ਵੀ ਤੁਹਾਨੂੰ ਕਿਹਾ ਸੀ ਕਿ ਤੁਸੀਂ ਮੁੱਕਰੋਗੇ, ਕਿਉਂਕਿ ਤੁਹਾਡੇ ਪਰਿਵਾਰ ਨੂੰ ਗੱਲਾਂ ਕਹਿ ਕੇ ਮੁੱਕਰਨ ਦੀ ਆਦਤ ਹੈ, ਉਸੇ ਬਿਮਾਰੀ ਦੇ ਤੁਸੀਂ ਸ਼ਿਕਾਰ ਹੋ। ਕਿਰਪਾ ਕਰਕੇ ਤੁਸੀਂ ਸੰਗਰੂਰ ਤੋਂ ਜਿਹੜਾ ਵਾਅਦਾ ਕੀਤਾ ਸੀ ਜਾਂ ਚੈਲੰਜ ਕੀਤਾ ਸੀ, ਮੈਂ ਤੁਹਾਨੂੰ ਉਹ ਯਾਦ ਕਰਾਉਣਾ ਚਾਹੁੰਦਾ। ਸੰਗਰੂਰ ਆਓ, ਲੋਕ ਤੁਹਾਡਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਤੇ ਰਿਜ਼ਲਟ ਜਿਹੜਾ ਉਹ ਲੋਕਾਂ ਦਾ ਜਿਹੜਾ ਫੈਸਲਾ ਹੋਊਗਾ ਉਹ ਹਰੇਕ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਪਊਗਾ। ਇੱਕ ਵਾਰੀ ਫੇਰ ਹਰਸਿਮਰਤ ਕੌਰ ਜੀ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਸੰਗਰੂਰ ਦਾ ਜਿਹੜਾ ਤੁਸੀਂ ਚੈਲੰਜ ਦਿੱਤਾ ਸੀ ਉਹ ਤੋਂ ਮੁੱਕਰੋ ਨਾ। ਜੇ ਤੁਸੀਂ ਮੁੱਕਰੋਗੇ ਇਹਦਾ ਮਤਲਬ ਤੁਸੀਂ ਕਿਤੇ ਨਾ ਕਿਤੇ ਖੌਫ ਦੇ ਵਿੱਚੋਂ ਤੁਹਾਨੂੰ ਇਸ ਗੱਲ ਦਾ ਡਰ ਹੈ ਕਿ ਸ਼ਾਇਦ ਸੰਗਰੂਰ ਵਾਲੇ ਜ਼ਮਾਨਤ ਜ਼ਬਤ ਨਾ ਕਰਾ ਦੇਣ। ਵੈਸੇ ਕਰਾਉਣਗੇ ਬਠਿੰਡੇ ਵਾਲੇ ਵੀ, ਪਰ ਸੰਗਰੂਰ ਵਾਲੇ ਥੋੜ੍ਹਾ ਜਿਹਾ ਇਸ ਗੱਲ ਤੇ ਮਾਣ ਮਹਿਸੂਸ ਕਰ ਲੈਣਗੇ ਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਦਾ ਬਦਲਾ ਲਿਆ, ਅਸੀਂ ਆਪਣਾ ਗੁੱਸਾ ਕੱਢਿਆ। ਤਾਂ ਕਿਰਪਾ ਕਰਕੇ ਸੰਗਰੂਰ ਵੱਲ ਆਓ, ਜਾਂ ਫਿਰ ਇਹ ਦੱਸੋ ਕਿ ਮੈਂ ਸੰਗਰੂਰ ਤੋਂ ਲੜਨਾ ਹੈ ਜਾਂ ਨਹੀਂ ਲੜਨਾ, ਜਾਂ ਆਪਣਾ ਚੈਲੰਜ ਵਾਪਸ ਲਓ। ਧੰਨਵਾਦ।